ਕਿ ਦਸ ਸੱਤ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ ਕਸ਼ਮੀਰ ਸਿੰਘ ਨਾਮ ਦਾ ਇੱਕ ਵਿਅਕਤੀ ਆ ਨੇੜੇ ਪਿੰਡ ਦਾ, ਉਹ ਇੱਥੇ ਪੇਸ਼ੀ ਸੀ ਉਹਦੀ ਰਾਜਪੁਰੇ, ਇੱਥੋਂ ਪੇਸ਼ੀ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਤੇ ਸ਼ੰਭੂ ਕੋਲੇ ਉੱਥੇ ਖਾਲੀ ਜਿਹੀ ਜਗ੍ਹਾ, ਉੱਥੇ ਇੱਕ ਸਕਾਰਪੀਓ ਗੱਡੀ ਕਾਲੇ ਰੰਗ ਦੀ ਆਈ ਤੇ ਉਹਨੂੰ ਇੱਕਦਮ ਪੰਜ ਛੇ ਮੁੰਡੇ ਨਿਕਲ ਕੇ ਤੇ ਤੇ ਉਹਨੂੰ ਬੇ ਬੜੀ ਬੇਰਹਿਮੀ ਨਾਲ, ਵੀਡੀਓ ਵੀ ਤੁਹਾਨੂੰ ਮੈਂ ਪਾ ਰਿਹਾ, ਬੜੀ ਬੇਰਹਿਮੀ ਨਾਲ ਉਹਦੇ ਕਈ ਜਗ੍ਹਾ ਤੇ ਸੱਟਾਂ ਮਾਰ ਕੇ ਮਾਰ ਦੇਣ ਦੀ ਨੀਅਤ ਨਾਲ ਉਹ 'ਤੇ ਹਮਲਾ ਕੀਤਾ। ਬਿਆਨ ਦੇ ਵਿੱਚ ਉਹ ਬੰਦੇ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਮੈਨੂੰ ਕੌਣ ਮਾਰ ਗਿਆ, ਨਾ ਹੀ ਉਹਨੇ ਦੋ ਚਾਰ ਮਿੰਟ 'ਚ ਸ਼ਕਲਾਂ ਪਛਾਣ ਆਈਆਂ ਉਹਨੂੰ, ਤੇ ਉਹ ਕਦੇ ਕਿਸੇ ਦਾ ਨਾਮ ਲਈ ਜਾਂਦਾ ਸੀ ਜਾਂ ਕੋਈ ਪੁਰਾਣੀ ਲੜਾਈ ਝਗੜਾ ਸੀ ਉਹਦਾ ਨਾਮ ਲਈ ਜਾਂਦਾ ਸੀਗਾ। ਇਹਨਾਂ ਦੀ ਫਿਰ ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਤੋਂ ਪਤਾ ਲੱਗਿਆ ਕਿ ਇਹ ਨਨੇੜੇ ਅੱਜ ਤੋਂ ਕੁਛ ਦਿਨ ਪਹਿਲਾਂ ਇੱਕ ਪੰਤਾਲੀ ਨੰਬਰ ਪਰਚਾ ਦਰਜ ਹੋਇਆ ਸੀ ਕਿਡਨੈਪਿੰਗ ਦਾ। ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਸਾਡੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਵੰਤ ਸਿੰਘ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਸ਼ੰਭੂ ਦੀ ਟੀਮ ਨੇ ਐਸਐਚਓ ਹਰਪ੍ਰੀਤ ਸਿੰਘ ਤੇ ਚੌਂਕੀ ਇੰਚਾਰਜ ਜਗਵਿੰਦਰ ਸਿੰਘ ਜਿਹੜੇ ਪੇਪਲਾ ਚੌਂਕੀ ਲੱਗੇ ਨੇ, ਉਹਨਾਂ ਨੇ ਇੱਕ ਬਹੁਤ ਹੀ ਜਿਹੜਾ ਉਲਝਿਆ ਹੋਇਆ ਕੇਸ ਸੀਗਾ ਉਹ ਟਰੇਸ ਕੀਤਾ। ਇਹ ਮੈਂ ਤੁਹਾਨੂੰ ਇਹਦੇ ਸਾਰੇ ਫੈਕਟ ਦੱਸ ਰਿਹਾ ਕਿ ਦਸ ਸੱਤ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ ਕਸ਼ਮੀਰ ਸਿੰਘ ਨਾਮ ਦਾ ਇੱਕ ਵਿਅਕਤੀ ਆ ਨੇੜੇ ਪਿੰਡ ਦਾ, ਉਹ ਇੱਥੇ ਪੇਸ਼ੀ ਸੀ ਉਹਦੀ ਰਾਜਪੁਰੇ, ਇੱਥੋਂ ਪੇਸ਼ੀ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਤੇ ਸ਼ੰਭੂ ਕੋਲੇ ਉੱਥੇ ਖਾਲੀ ਜਿਹੀ ਜਗ੍ਹਾ, ਉੱਥੇ ਇੱਕ ਸਕਾਰਪੀਓ ਗੱਡੀ ਕਾਲੇ ਰੰਗ ਦੀ ਆਈ ਤੇ ਉਹਨੂੰ ਇੱਕਦਮ ਪੰਜ ਛੇ ਮੁੰਡੇ ਨਿਕਲ ਕੇ ਤੇ ਤੇ ਉਹਨੂੰ ਬੇ ਬੜੀ ਬੇਰਹਿਮੀ ਨਾਲ, ਵੀਡੀਓ ਵੀ ਤੁਹਾਨੂੰ ਮੈਂ ਪਾ ਰਿਹਾ, ਬੜੀ ਬੇਰਹਿਮੀ ਨਾਲ ਉਹਦੇ ਕਈ ਜਗ੍ਹਾ ਤੇ ਸੱਟਾਂ ਮਾਰ ਕੇ ਮਾਰ ਦੇਣ ਦੀ ਨੀਅਤ ਨਾਲ ਉਹ 'ਤੇ ਹਮਲਾ ਕੀਤਾ ਤੇ ਉਹਨੂੰ ਇੱਕ ਤਰ੍ਹਾਂ ਦਾ ਤਾਂ ਮਾਰ ਕੇ ਸੁੱਟ ਗਏ ਸੀ ਉਹ। ਤੇ ਉਹ ਤੋਂ ਬਾਅਦ ਉੱਥੋਂ ਭੱਜ ਗਏ। ਉਹ ਤੋਂ ਬਾਅਦ ਉਹ ਬੰਦਾ ਦਾਖਲ ਹੋਇਆ ਤੇ ਅਸੀਂ ਬਿਆਨ ਲਿਖਿਆ ਉਹਦਾ। ਬਿਆਨ ਦੇ ਵਿੱਚ ਉਹ ਬੰਦੇ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਮੈਨੂੰ ਕੌਣ ਮਾਰ ਗਿਆ, ਨਾ ਹੀ ਉਹਨੇ ਦੋ ਚਾਰ ਮਿੰਟ 'ਚ ਸ਼ਕਲਾਂ ਪਛਾਣ ਆਈਆਂ ਉਹਨੂੰ, ਤੇ ਉਹ ਕਦੇ ਕਿਸੇ ਦਾ ਨਾਮ ਲਈ ਜਾਂਦਾ ਸੀ ਜਾਂ ਕੋਈ ਪੁਰਾਣੀ ਲੜਾਈ ਝਗੜਾ ਸੀ ਉਹਦਾ ਨਾਮ ਲਈ ਜਾਂਦਾ ਸੀਗਾ। ਅਸੀਂ ਫਿਰ ਉਸਦੇ ਬਿਆਨ ਤੇ ਮਤਲਬ ਅਨਨੋਨ ਬੰਦਿਆਂ ਤੇ ਐਫ ਆਈ ਨੰਬਰ ਛਿਹੱਤਰ ਮਿਤੀ ਪੰਦਰਾਂ ਸੱਤ ਨੂੰ ਥਾਣਾ ਸ਼ੰਭੂ ਤਿੰਨ ਸੌ ਸੱਤ ਤੇ ਹੋਰ ਧਾਰਾਂ ਦੇ ਤੇ ਚਾਲੀ ਇੱਕ ਅੜਤਾਲੀ ਪੰਜਾਹ ਬੀ ਐਨ ਐਸ ਦੀਆਂ ਹੋਰ ਆ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰਤੀ। ਤਫਤੀਸ਼ ਦੌਰਾਨ ਜਦੋਂ ਅਸੀਂ ਡੂੰਘਾਈ 'ਚ ਗਏ ਤੇ ਉਹਦੇ ਵਿੱਚ ਅਸੀਂ ਉਹ ਜਿਹੜੀ ਗੱਡੀ ਦਾ ਨੰਬਰ ਟੋਲ ਤੋਂ ਟਰੇਸ ਕਰਾਇਆ। ਗੱਡੀ ਦਾ ਨੰਬਰ ਹੈ ਜੀ ਐਚ ਆਰ ਇਕਵੰਜਾ ਬੀ ਛਿਆਹਠ ਤਰਤਾਲੀ ਤੇ ਕਲਾਸਿਕ ਸਕਾਰਪੀਓ ਕਲਾਸਿਕ ਬਲੈਕ ਰੰਗ ਦੀ ਹੈ, ਦੋ ਹਜ਼ਾਰ ਸੋਲਾਂ ਮਾਡਲ। ਜਦੋਂ ਇਹ ਗੱਡੀ ਦੇ ਮਾਲਕ ਕੋਲੇ ਪਹੁੰਚੇ, ਫਤਿਹਾਬਾਦ ਦਾ ਸੀਗਾ ਮਾਲਕ ਨੇ ਮਤਲਬ ਇਹ ਦੱਸਿਆ, ਉਹ ਮਜੀਠੀਆ ਇਨਕਲੇਵ ਰਹਿੰਦਾ ਹੈ ਕਿਰਾਏ ਤੇ, ਉਹ ਕਹਿੰਦਾ ਵੀ ਮੇਰੇ ਕੋਲੇ ਨੌ ਤਰੀਕ ਨੂੰ ਕੋਈ ਬੰਦਾ ਆਇਆ ਸਨੌਰੀ ਅੱਡੇ ਤੋਂ, ਸਨੌਰ ਤੋਂ, ਤੇ ਉਹ ਇਹ ਗੱਡੀ ਮੇਰੇ ਕੋਲੋਂ ਦੋ ਦਿਨ ਵਾਸਤੇ ਸੈਲਫ ਡਰਾਈਵ ਤੇ ਮੰਗ ਕੇ ਲੈ ਗਿਆ ਸੀ ਸਾਢੇ ਛੇ ਸੱਤ ਹਜ਼ਾਰ ਰੁਪਏ 'ਚ, ਵੀ ਮੇਰਾ ਬਰਥਡੇ ਆ, ਅਸੀਂ ਬਰਥਡੇ ਮਨਾ ਕੇ ਆਏ।
ਤੇ ਜਦੋਂ ਉਹ ਬੰਦਿਆਂ ਨੂੰ ਅੱਗੇ ਅਸੀਂ ਟਰੇਸ ਕੀਤਾ ਤਾਂ ਉਹਦਾ ਟਰੇਸ ਕਰਕੇ ਅਸੀਂ ਇੱਕ ਜਿਹੜਾ ਸਲੂਜਾ, ਅਹ, ਕੀ ਨਾਮ ਉਹਦਾ, ਅਹ, ਜਸਜੋਤ ਸਲੂਜਾ ਵਾਸੀ ਸੰਤ ਹਜ਼ਾਰਾ ਸਿੰਘ ਨਗਰ ਸਨੌਰ, ਤੇ ਇੱਕ ਨਮਨ ਮਲਹੋਤਰਾ, ਇਹ ਹੈਗਾ ਗੁਰੂ ਨਾਨਕ ਨਗਰ ਪੰਜ ਨੰਬਰ ਗਲੀ 'ਚ ਰਹਿੰਦਾ। ਇਹਨਾਂ ਤੇ ਇਹ ਵੀਹ ਵੀਹ ਇੱਕੀ ਇੱਕੀ ਸਾਲ ਦੇ ਮੁੰਡੇ ਨੇ। ਪਹਿਲਾਂ ਵੀ ਇਹਨਾਂ ਤੇ ਅਹ, ਜਿਹੜਾ ਜਸਜੋਤ ਹੈ ਇਹਦੇ ਖਿਲਾਫ ਤ੍ਰਿਪੜੀ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ, ਉਹ ਬਾਹਰ ਆਇਆ ਦਾ ਬੇਲ ਤੇ, ਤੇ ਜਿਹੜਾ ਨਮਨ ਸਲੂਜਾ ਇਹਦੇ ਕੋਤਵਾਲੀ ਪਰਚਾ ਦਰਜ ਹੈ। ਇਹਨਾਂ ਨੂੰ ਅਸੀਂ ਮਤਲਬ ਇਹਨਾਂ ਦੀਆਂ ਸਾਰੀਆਂ ਲੋਕੇਸ਼ਨਾਂ ਕਢਾ ਕੇ, ਇਹਨਾਂ ਨੇ ਨੰਬਰ ਬੰਦ ਕਰਤੇ ਸੀ, ਆਪਣੇ ਹੋਰ ਨੰਬਰ ਚੱਲ ਰਹੇ ਸੀ, ਉਹ ਆਈ ਪੀ ਡੀ ਆਰ ਲੈ ਕੇ ਇਹਨਾਂ ਦੀਆਂ ਲੋਕੇਸ਼ਨਾਂ ਟਰੇਸ ਕਰਕੇ ਕੱਲ੍ਹ ਇਹਨਾਂ ਨੂੰ ਅਰੈਸਟ ਕੀਤਾ। ਅਰੈਸਟ ਕਰਕੇ ਇਹਨਾਂ ਤੋਂ ਜਿਹੜੀ ਗੱਡੀ ਸੀਗੀ ਉਹ ਅਸੀਂ ਬਰਾਮਦ ਕਰਾ ਲਈ, ਬਲੈਕ ਸਕਾਰਪੀਓ ਜਿਹੜੀ ਵਰਤੀ ਗਈ ਸੀ। ਤੇ ਇਹਨਾਂ ਦੀ ਫਿਰ ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਤੋਂ ਪਤਾ ਲੱਗਿਆ ਕਿ ਇਹ ਨਨੇੜੇ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਪੰਤਾਲੀ ਨੰਬਰ ਪਰਚਾ ਦਰਜ ਹੋਇਆ ਸੀ ਕਿਡਨੈਪਿੰਗ ਦਾ, ਉਹ ਕਸ਼ਮੀਰ ਸਿੰਘ ਨੇ ਦਰਜ ਕਰਾਇਆ ਸੀ, ਜਿਹੜਾ ਇਹ ਮੁਕੱਦਮੇ 'ਚ ਮੁਦਈ ਹੈ। ਉਹਨੇ ਮਤਲਬ ਇੱਕ ਅਮਰਿੰਦਰ ਤੇ ਉਹਦੇ ਫਾਦਰ ਦਾ ਨਾਮ ਵੀ ਕਸ਼ਮੀਰ ਸਿੰਘ ਹੈ, ਉਹਨਾਂ ਦੇ ਦਰਜ ਕਰਾਇਆ ਸੀ ਵੀ ਉਹ ਕਿਸੇ ਜ਼ਮੀਨ ਦਾ ਬਹਾਨਾ ਲੈ ਕੇ ਦਿਖਾਉਣ ਵਾਸਤੇ ਚਲੇ ਗਏ ਤੇ ਉੱਥੇ ਉਹਨੇ ਕਿਡਨੈਪ ਕਰ ਲਿਆ ਤੇ ਉਹਨਾਂ ਲੜਾਈ ਝਗੜਾ ਕੀਤਾ। ਉਹ ਬੰਦਿਆਂ ਤੋਂ ਇਹ ਪਰਚਾ ਦਰਜ ਹੋ ਗਿਆ, ਉਹ ਇੱਥੋਂ ਸਕਿਪ ਕਰ ਗਏ। ਉਹਨਾਂ ਦਾ ਇੱਕ ਭਰਾ ਜਿਹੜਾ ਹੈਗਾ Johnny Davinder Singh son of Kashmir Singh, already America ਗਿਆ ਹੋਇਆ, ਤੇ ਇਹ ਵੀ ਜਿਹੜਾ ਅਮਰਿੰਦਰ ਸੀਗਾ ਮੇਨ ਦੋਸ਼ੀ ਦਾ ਕਸ਼ਮੀਰ, ਇਹ ਵੀ ਅਹ, ਮਤਲਬ ਕਿਸੇ ਅਹ, ਇੱਥੇ ਚਲੇ ਗਏ ਨੇ ਕੋਈ ਦੁਬਈ ਜਾਂ ਕਿਤੇ ਹੋਰ। ਉੱਥੋਂ ਇਹਨਾਂ ਨੇ ਆਹ ਜਿਹੜੇ ਨਮਨ ਸੀਗਾ ਤੇ ਨਮਨ ਮਲਹੋਤਰਾ ਨਾਮ ਦੇ ਬੰਦੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੂੰ ਗੱਲ ਕਰਕੇ ਇਹ ਦੱਸਿਆ ਵੀ ਸਾਡੀ ਲੜਾਈ ਝਗੜਾ ਚੱਲਦਾ, ਵੀ ਅਸੀਂ ਬੰਦੇ ਨੂੰ ਇਹ ਇਹ ਇਹਨੂੰ ਸਬਕ ਸਿਖਾਉਣਾ। ਤੇ ਉਹਨਾਂ ਨੇ ਉੱਥੇ ਇਹਦੇ ਅਕਾਊਂਟ ਦੇ ਵਿੱਚ, ਮੋਬਾਈਲ ਦੇ ਵਿੱਚ ਜਿਹੜਾ ਪੇ ਫੋਨ ਦੇ ਰਾਹੀਂ ਪਹਿਲਾਂ ਦਸ ਹਜ਼ਾਰ ਪਵਾਇਆ। ਜਦੋਂ ਦਸ ਹਜ਼ਾਰ ਪਵਾਇਆ ਤਾਂ ਇਹਨਾਂ ਨੇ ਗੱਡੀ ਲਈ ਉਹ ਸਾਢੇ ਛੇ ਹਜ਼ਾਰ 'ਚ। ਤੇ ਉਹ ਤੋਂ ਬਾਅਦ ਇਹਨਾਂ ਨੇ ਪੰਜ ਸੱਤ ਬੰਦੇ ਹੋਰ ਸੀ ਇਹਨਾਂ ਨਾਲ, ਜਿਵੇਂ ਇੱਕ ਸੰਤ ਹਜ਼ਾਰਾ ਸਿੰਘ ਨਿਰਭੈ ਹੈ, ਦਿੱਤਿਆ ਕਾਲੂ ਹੈ, ਲਵਲੀਨ ਖੰਨਾ ਹੈ, ਪੰਜ ਚਾਰ ਮੁੰਡੇ ਹੋਰ ਸੀ ਇਹਨਾਂ ਨਾਲ ਜਿਹੜੇ ਯਾਰ ਦੋਸਤ ਸੀਗੇ। ਉਹਨਾਂ ਨੂੰ ਇਹ ਨਾਲ ਲੈ ਕੇ ਤੇ ਇਹਦੀ ਪਹਿਲਾਂ ਰੈਕੀ ਕੀਤੀ ਵੀ ਇਹ ਗਿਆ ਇੱਥੋਂ। ਇੱਕ ਦੋ ਬੰਦੇ ਹੋਰ ਆ ਰਾਜਪੁਰੇ ਦੇ ਜਿਨ੍ਹਾਂ ਨੇ ਦੱਸਿਆ ਵੀ ਇਹ ਤਰੀਕ ਤੋਂ ਘਰ ਨੂੰ ਜਾ ਰਿਹਾ। ਤੇ ਉਹ ਤੋਂ ਬਾਅਦ ਇਹਨਾਂ ਨੇ ਰੈਕੀ ਕਰਕੇ ਉਹਨੂੰ ਉੱਥੇ ਉਹਦੇ ਉਹਦੇ ਜਾਨਲੇਵਾ ਹਮਲਾ ਕੀਤਾ, ਉਹਦੀ ਵੀਡੀਓ ਬਣਾਈ ਦੋ ਤਿੰਨ ਸਕਿੰਟ ਦੀ ਕੁੱਟਦਿਆਂ ਦੀ। ਉਹਦੀ ਵੀਡੀਓ ਬਣਾ ਕੇ ਉਹ ਬਾਹਰ ਵਾਲੇ ਬੰਦੇ ਨੂੰ ਸੈਂਡ ਕੀਤੀ, ਜਿਹੜਾ ਪਹਿਲਾਂ ਸਾਡੇ ਮੁਕੱਦਮੇ ਦੋਸ਼ੀ ਆ, ਵੀ ਅਸੀਂ ਕੰਮ ਕਰਤਾ। ਉਹਨੇ ਫੇਰ ਅਲੱਗ-ਅਲੱਗ ਮਤਲਬ ਅਕਾਊਂਟਾਂ 'ਚੋਂ ਪੈਂਤੀ ਹਜ਼ਾਰ ਰੁਪਇਆ ਫੇਰ ਪਾਇਆ, ਤੇ ਜਿਹੜਾ ਪੈਂਤੀ ਹਜ਼ਾਰ ਪਾ ਕੇ ਇਹ ਹੁਣ ਕਿਤੇ ਇਹਨਾਂ ਨੇ ਫਲੈਟ ਫਲੂਟ ਲੈ ਕੇ ਉੱਥੇ ਮੋਹਾਲੀ ਮਤਲਬ ਅਹ ਛੁਪਣਾ ਸੀਗਾ। ਤੇ ਇਹਨਾਂ ਨੂੰ ਅਸੀਂ ਦੋਨਾਂ ਨੂੰ, ਜਿਹੜੇ ਮੇਨ ਅਕਿਊਜ਼ਡ ਸੀ ਨਮਨ ਮਲਹੋਤਰਾ ਤੇ ਜਿਹੜਾ ਸਲੂਜਾ ਹੈਗਾ ਜਸਜੋਤ ਸਲੂਜਾ, ਇਹਨਾਂ ਨੂੰ ਅਰੈਸਟ ਕਰ ਲਿਆ ਜੀ। ਗੱਡੀ ਅਸੀਂ ਬਰਾਮਦ ਕਰਾ ਲਈ ਹੈ।
ਬਾਕੀ ਆਰੋਪੀ ਵੀ ਜਲਦੀ ਅਰੈਸਟ ਹੋਣਗੇ, ਨੋਮੀਨੇਟ ਕਰ ਰਹੇ ਹਾਂ। ਅੱਜ ਰਿਮਾਂਡ ਲਿਆ ਜੀ। ਕਿੰਨੇ ਦਿਨ ਦਾ ਰਿਮਾਂਡ ਮਿਲਿਆ? ਚਾਰ ਦਿਨ ਦਾ ਰਿਮਾਂਡ ਮਿਲਿਆ। ਇਹ ਅਸੀਂ ਇਹਦੇ 'ਚ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਜ ਕੱਲ੍ਹ ਜਿਵੇਂ ਬਾਹਰੋਂ ਫਿਰੌਤੀਆਂ, ਮਤਲਬ ਆਪਾਂ ਦੇਖਦੇ ਹਾਂ ਵੀ ਕੋਈ ਬਾਹਰ ਵਾਲੇ ਨੰਬਰ ਤੋਂ ਫੋਨ ਆ ਜਾਂਦਾ ਵੀ ਤੈਨੂੰ ਦੇਖ ਲਾਂਗੇ, ਇਹ ਕਰ ਲਾਂਗੇ, ਅੱਜ ਕੱਲ੍ਹ ਬਹੁਤ ਪ੍ਰਚਲਿਤ ਹੋਇਆ ਹੋਇਆ। ਤੇ ਉਹਦੀ ਲੜੀ ਦੇ ਵਿੱਚ ਹੀ ਇਹ ਵੀ ਮਤਲਬ ਉਹਨਾਂ ਨੇ ਐਵੇਂ ਕਿਹਾ ਸੀਗਾ ਵੀ ਇਹਨਾਂ ਨੂੰ ਆਪਾਂ ਹਾਇਰ ਕਰਕੇ, ਕਿਉਂਕਿ ਇਹ ਬੰਦੇ ਕੋਈ ਜਾਣਦੇ ਨਹੀਂ ਸੀ, ਇੱਥੇ ਸਨੌਰ ਰਹਿੰਦੇ ਸੀ, ਨਵੇਂ ਮੁੰਡੇ ਸੀ ਇਹ। ਇਹਨਾਂ ਨੂੰ ਥੋੜ੍ਹਾ ਬਹੁਤਾ ਲਾਲਚ ਦੇ ਕੇ, ਇਹ ਭੋਲੇ ਭਾਲੇ ਮੁੰਡਿਆਂ ਨੂੰ ਲਾਲਚ ਦੇ ਕੇ ਇਹਨਾਂ ਨੂੰ ਮਤਲਬ ਇਹਨਾਂ ਤੋਂ ਇਹ ਵੀ ਸਾਡਾ ਲੜਾਈ ਝਗੜਾ ਚੱਲਦਾ, ਆਹ ਕੰਮ ਕਰਾਉਣਾ। ਤੇ ਇਹ ਸਾਡੀ ਟੀਮ ਨੇ, ਰਜਵਿੰਦਰ ਨੇ, ਸਾਰੀ ਟੀਮ ਨੇ ਸਾਡੀ ਜਿਹੜੀ GHANAUR ਬਲਾਕ ਦੀ, ਇਹਨਾਂ ਨੇ ਸਾਰਿਆਂ ਨੇ ਮਤਲਬ ਬੜੀ ਟੈਕਨੀਕਲ ਤਰੀਕੇ ਨਾਲ ਸਾਈਬਰ ਸੈੱਲ ਦੀ ਮਦਦ ਲੈ ਕੇ ਪਟਿਆਲੇ ਤੋਂ, ਤੇ ਅਸੀਂ ਇਹ ਬੰਦਿਆਂ ਨੂੰ ਮਤਲਬ ਲੋਕੇਸ਼ਨਾਂ ਲੈ ਕੇ, ਸਾਰੇ ਨੰਬਰ ਲੈ ਕੇ, ਨੰਬਰ ਸੇਵ ਕਰ ਲਏ ਸੀ, ਅਸੀਂ ਟਰੇਸ ਕੀਤਾ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਾਰਿਆਂ ਨੂੰ ਵੀ ਇਹ ਜਿਹੜੇ ਕੰਮ ਹੈ ਛੱਡ ਦਿਓ, ਵੀ ਜਿਹੜਾ ਕੋਈ ਬਾਹਰੋਂ ਬੈਠਾ ਬੰਦਾ ਕੋਈ ਫੋਨ ਕਰਦਾ, ਕਿਸੇ ਨੂੰ ਕੁਛ ਕਰਦਾ, ਅੱਜ ਕੱਲ੍ਹ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਹੈ, ਤਾਂ ਕਰਕੇ ਸਾਰੇ ਬੰਦਿਆਂ ਬਾਰੇ ਪਤਾ ਲੱਗ ਜਾਂਦਾ। ਤੇ ਅਸੀਂ ਉਹਨਾਂ ਨੂੰ ਵੀ ਜਿਹੜੇ ਬਾਹਰ ਬੈਠੇ ਆ ਨੋਮੀਨੇਟ ਕਰਾਂਗੇ, ਉਹਦਾ ਵੱਖਰਾ ਪ੍ਰੋਸੈਸ ਉਹਦਾ ਚਲਾਵਾਂਗੇ। ਤੇ ਇਹ
ਉਹਨਾਂ ਦਾ ਵੀ ਪਰਚੇ 'ਚ ਕੀਤਾ ਜੀ?
ਹਾਂਜੀ, ਦੇ ਰਹੇ ਹਾਂ ਜੀ ਪਰਚੇ ਉਹਨਾਂ ਦਾ ਥਾਣੇ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ?
ਹਾਂਜੀ, ਕਿੰਨਾ ਦਾ ਦੱਸਿਆ ਜੀ ਮੈਂ ਤੁਹਾਨੂੰ, ਜਿਹੜਾ ਤਾਂ ਹੈਗਾ ਜਸਜੋਤ ਸਲੂਜਾ, ਇਹ ਸੰਤ ਹਜ਼ਾਰਾ ਸਿੰਘ ਨਗਰ ਸਨੌਰ ਦਾ, ਇੱਥੇ ਤ੍ਰਿਪੜੀ ਥਾਣੇ ਅਹ ਚਾਰ ਪੰਜ ਬੰਦਿਆਂ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀਗਾ। ਇਹ ਦੋ ਕੁ ਮਹੀਨੇ ਹੋਈ ਜੇਲ੍ਹ ਤੋਂ ਵਾਪਸ ਆਇਆ। ਤੇ ਇਹਦੇ ਨਾਲ ਜਿਹੜੇ ਕੁਝ ਮੁੰਡੇ ਇੱਕ ਦੋ ਵਿੱਚ ਹੈ ਤੇ ਉਹ ਇਹਦੇ ਨਾਲ ਭਾਈਵਾਲ ਸੀ ਉਹ ਮੁਕੱਦਮੇ। ਤੇ ਜਿਹੜਾ ਨਮਨ ਮਲਹੋਤਰਾ।